ਪੰਜਾਬ ਕੈਬਨਿਟ ਨੂੰ ਨਵੇਂ ਮੰਤਰੀ ਮਿਲ ਸਕਦੇ ਨੇ।
3 ਸਾਲਾਂ ਵਿੱਚ ਸੱਤਵੀਂ ਵਾਰ ਵਿਸਤਾਰ ਹੋ ਰਿਹਾ। 18 ਮੰਤਰੀਆਂ ਦੀ ਥਾਂ ਹੈ ਮੁੱਖ ਮੰਤਰੀ ਸਮੇਤ, ਜਿਹਦੇ ਵਿੱਚੋਂ 2 ਮੰਤਰੀਆਂ ਦੀਆਂ ਪੋਸਟਾਂ ਵੈਸੇ ਖਾਲੀ ਪਈਆਂ ਨੇ। ਰਾਜ ਸਭਾ ਦਾ ਮੈਂਬਰ ਅਰਵਿੰਦ ਕੇਜਰੀਵਾਲ ਬਣ ਸਕਦੇ ਆ। ਕੇਜਰੀਵਾਲ ਨੇ ਕੁਝ ਸਮਝੌਤੇ ਕੀਤੇ ਨੇ।
ਪੰਜਾਬ ਕੈਬਨਿਟ ਨੂੰ ਨਵੇਂ ਮੰਤਰੀ ਮਿਲ ਸਕਦੇ ਨੇ। 18 ਦੇ ਕਰੀਬ ਮੰਤਰੀਆਂ ਦੀ ਸੀਟਾਂ ਨੇ, ਜਿਹਦੇ ਵਿੱਚੋਂ 2 ਖਾਲੀ ਪਈਆਂ ਨੇ ਤੇ sanjeev arora ਜੋ ਕਿ ਲੁਧਿਆਣਾ ਤੋਂ ਵਿਧਾਇਕ ਬਣੇ ਨੇ ਤੇ ਅੱਜ ਉਹਨਾਂ ਦੀ ਵੀ ਐਂਟਰੀ ਹੋ ਸਕਦੀ ਹੈ ਜੀ ਮੰਤਰੀ ਮੰਡਲ 'ਚ।
sanjeev arora ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣੇ ਨੇ ਹੁਣੇ-ਹੁਣੇ ਜਿਮਨੀ ਚੋਣ ਦੇ ਵਿੱਚ ਜੀ, ਤੇ ਉਸ ਜਿਮਨੀ ਚੋਣ ਤੋਂ ਕੁਝ ਸਮਝੌਤੇ ਕਥਿਤ ਤੌਰ ਤੇ ਹੋਏ ਨੇ। ਕਹਿੰਦੇ ਕੇਜਰੀਵਾਲ ਨੇ ਕੁਝ ਸਮਝੌਤੇ ਕੀਤੇ ਨੇ sanjeev arora ਦੇ ਨਾਲ। sanjeev arora ਨੇ ਰਾਜ ਸਭਾ ਮੈਂਬਰਸ਼ਿਪ ਤੋਂ ਵੀ ਰਿਜ਼ਾਈਨ ਕਰਤਾ ਜੀ, ਅਸਤੀਫਾ ਦੇ ਦਿੱਤਾ। ਅੱਜ ਮੰਤਰੀ ਮੰਡਲ ਦਾ ਵਿਸਥਾਰ ਹੋਣਾ, 3 ਸਾਲਾਂ ਵਿੱਚ ਸੱਤਵੀਂ ਵਾਰ ਵਿਸਥਾਰ ਹੋ ਰਿਹਾ 3 ਸਾਲਾਂ ਦੇ ਵਿੱਚ, ਤੇ ਅੱਜ ਵਿਸਥਾਰ ਹੋਣਾ, ਜਿਵੇਂ ਕਿ ਬਲਵਿੰਦਰ ਨੇ ਤੁਹਾਨੂੰ ਦੱਸੀ ਆ ਗੱਲ ਕਿ 18 ਮੰਤਰੀਆਂ ਦੀ ਥਾਂ ਹੈ ਮੁੱਖ ਮੰਤਰੀ ਸਮੇਤ, ਜਿਹਦੇ ਵਿੱਚੋਂ 2 ਮੰਤਰੀਆਂ ਦੀਆਂ ਪੋਸਟਾਂ ਵੈਸੇ ਖਾਲੀ ਪਈਆਂ ਨੇ। ਹੁਣ ਕੱਲ੍ਹ ਅੱਜ ਜਿਹੜਾ ਮੰਤਰੀ ਮੰਡਲ ਦਾ ਵਿਸਥਾਰ ਹੋਣਾ, ਇਹਦੇ ਵਿੱਚ ਕੁਝ ਮੰਤਰੀਆਂ ਦੇ ਵਿਭਾਗ ਬਦਲੇ ਜਾ ਸਕਦੇ ਆ, ਜਿਹੜਾ ਕਿ ਪੋਰਟਫੋਲੀਓ ਹੈਗਾ ਉਹ ਬਦਲਿਆ ਜਾ ਸਕਦਾ। ਤੇ sanjeev arora ਦੇ ਨਾਲ ਜੋ ਸਮਝੌਤਾ ਹੋਇਆ ਉਹਨੂੰ ਮੰਤਰੀ ਬਣਾਉਣਾ ਹੈ ਤੇ ਰਾਜ ਸਭਾ ਦਾ ਮੈਂਬਰ ਅਰਵਿੰਦ ਕੇਜਰੀਵਾਲ ਬਣ ਸਕਦੇ ਆ। ਇਹ ਵੀ ਕਨਸੋਹਾਂ ਨੇ ਸੂਤਰਾਂ ਦੇ ਹਵਾਲੇ ਦੇ ਨਾਲ। ਪਹਿਲਾਂ ਕਹਿ ਦਿੱਤਾ ਸੀਗਾ ਖੈਰ ਭਗਵੰਤ ਮਾਨ ਨੇ ਕਿ ਅਸੀਂ ਮੰਤਰੀ ਮੰਡਲ ਦਾ ਵਿਸਥਾਰ ਕਰ ਰਹੇ ਹਾਂ। ਮੰਤਰੀ ਮੰਡਲ ਦਾ ਵਿਸਥਾਰ ਕਰਨ ਦਾ ਐਲਾਨ ਹੋ ਚੁੱਕਿਆ ਸੀਗਾ ਤੇ ਅੱਜ ਉਹ ਤਿਆਰੀਆਂ ਹੋ ਚੁੱਕੀਆਂ ਨੇ, ਰਾਜਪਾਲ ਵੱਲੋਂ ਮਨਜ਼ੂਰੀ ਮਿਲ ਚੁੱਕੀ ਆ ਤੇ ਸਟੇਜ ਲੱਗ ਚੁੱਕੇ ਨੇ। ਅੱਜ ਜਾ ਕੇ sanjeev arora ਸਮੇਤ ਹੋਰ ਕੁਝ ਮੰਤਰੀ ਵੀ ਸਹੁੰ ਚੁੱਕ ਸਕਦੇ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।